ਤੇ ਵਾਹਿਗੁਰੂ ਜੀ, ਆਪ ਜੀ ਨੇ ਬਾਬਾ ਜੀ ਦੇ ਕਦੋਂ ਦਰਸ਼ਨ ਕੀਤੇ ਸੀ, ਕਿੰਨੇ ਸਾਲ ਦੀ ਉਮਰ ਦੇ ਵਿੱਚ?
ਮੈਂ ਤਾਂ ਬਹੁਤ ਛੋਟਾ ਸੀ, ਤੁਹਾਨੂੰ ਫੋਟੋ ਦਿਖਾ ਦਾਂਗੇ ਉਦੋਂ।
ਹੂੰ ਤੁਹਾਡੇ ਆ ਇਹ ਵੀ ਤੁਹਾਡੀ।
ਹਾਂ, ਇਹ ਤਾਂ ਦੋ ਹਜ਼ਾਰ ਚੌਦਾਂ ਦੀ ਲਾਸਟ ਵਾਰੀ ਦੀ।
ਅੱਛਾ, ਲਾਸਟ ਵਾਰੀ ਦੀ।
ਹਾਂ, ਲਾਸਟ ਵਾਰੀ ਦੀ। ਇਹ ਵੀ ਦੇਖੋ, ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਿਹੜੇ ਹੁਣ ਸਰੀਰ ਛੱਡਿਆ, ਉਹਨਾਂ ਨਾਲ ਬਾਬਾ ਜੀ ਦਾ ਬਹੁਤ ਪ੍ਰੇਮ ਸੀ, ਬਾਬਾ ਜੀ ਹੰਸਾਲੀ ਵਾਲਿਆਂ ਦਾ।
ਹੂੰ। ਮੌਜੂਦਾ ਮੁਖੀ ਸ- ਸੀਗੇ। ਹਾਂਜੀ, ਸਰੀਰ ਛੱਡਿਆ। ਹੂੰ।
ਬਾਬਾ ਜੀ ਉਹਨਾਂ ਨੂੰ ਬਹੁਤ ਪ੍ਰੇਮ ਕਰਦੇ ਸੀ, ਸਭ ਨੂੰ ਹੀ ਕਰਦੇ ਸੀ, ਪਰ ਕੁਛ ਰੂਹਾਂ ਵਿਸ਼ੇਸ਼ ਇਹੋ ਜਿਹੀਆਂ ਜਿਨ੍ਹਾਂ ਨੂੰ ਮਹਾਂਪੁਰਸ਼, ਉਹ ਉਹਨਾਂ ਵਿੱਚੋਂ ਸੰਤ ਬਾਬਾ ਬਲਜਿੰਦਰ ਸਿੰਘ ਜੀ, ਔਰ ਉਹ ਵੀ ਮਹਾਂਪੁਰਸ਼ਾਂ ਦਾ ਬਹੁਤ ਸਤਿਕਾਰ ਕਰਦੇ ਸੀ।
ਹੂੰ।
ਇਹ ਦੋ ਹਜ਼ਾਰ ਚੌਦਾਂ ਦੀ ਫੋਟੋ ਹੈ।
ਠੀਕ ਹੈ।
ਦੀਵਾਨ ਲੱਗਦੇ ਸੀ ਹਰ ਸਾਲ ਪੰਜ ਉਹਨਾਂ ਦੇ ਰਾੜਾ ਸਾਹਿਬ ਵਾਲਿਆਂ ਦੇ ਹੰਸਾਲੀ ਸਾਹਿਬ।
ਹੂੰ।
ਤਾਂ ਜਿੱਦਣ ਆਖਰੀ ਦੀਵਾਨ ਸੀ ਉੱਦਣ ਸਾਨੂੰ ਹੁਕਮ ਹੋਇਆ ਵੀ ਤੁਸੀਂ ਸੰਤ ਬਲਜਿੰਦਰ ਸਿੰਘ ਜੀ ਦੇ ਨਾਲ ਅੰਦਰ ਆਉਣਾ। ਮੈਂ ਵੀ ਨਾਲ ਚਲਾ ਗਿਆ ਸੰਤ ਬਾਬਾ ਅਮਰੀਕ ਸਿੰਘ ਜੀ ਦੇ,
ਹੂੰ।
ਅਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਦੀਆਂ ਵਡਿਆਈਆਂ ਕੀਤੀਆਂ। ਦੀਵਾਨਾਂ ਤੋਂ ਬਾਅਦ ਵਡਿਆਈਆਂ, ਜਿਵੇਂ ਆਪਾਂ ਕਹਿੰਦੇ ਸਤਿਕਾਰ ਸਰੋਪੇ ਦਿੱਤੇ, ਦਸਤਾਰਾਂ ਔਰ ਸਤਿਕਾਰ ਭੇਟਾ ਦਿੱਤੀ।
ਹੂੰ। ਹੂੰ।
ਸੰਤ ਬਾਬਾ ਅਮਰੀਕ ਸਿੰਘ ਜੀ ਨੂੰ ਵਡਿਆਈਆਂ ਦਿੱਤੀਆਂ। ਆ ਮੈਨੂੰ ਵੀ ਦਸਤਾਰ ਦਿੱਤੀ ਸਰੋਪੇ ਦੇ ਵਜੋਂ, ਹੱਥ 'ਚ ਫੜੀ ਹੋਈ ਹੈ।
ਅੱਛਾ ਜੀ, ਹੂੰ। ਠੀਕ ਹੈ ਜੀ।
ਇਹ ਫੋਟੋ ਵੀ ਇੱਕ ਮੇਰੇ ਲਈ ਜਾਂ ਕਹਿ ਲਓ ਗੋਡ ਗਿਫਟ ਹੈ ਬਾਬਾ ਜੀ ਦਾ।
ਹੂੰ।
ਹੁਣ ਮੈਂ ਉੱਥੇ ਕਹਿ ਨਹੀਂ ਸਕਦਾ ਵੀ ਮੈਂ ਵੀ ਫੋਟੋ ਖਿਚਾਉਣੀ। ਉੱਦਣ ਕੁਦਰਤੀ ਦੇਖੋ ਕੈਮਰਾਮੈਨ ਵੀ ਬੁਲਾਇਆ ਹੋਇਆ ਸੀ, ਉਹਨਾਂ ਦੀ ਕੋਈ ਮੌਜ ਸੀ।
ਹੂੰ। ਠੀਕ ਹੈ ਜੀ। ਹੂੰ।
ਹੋਰ ਵੀ ਫੋਟੋਜ਼ ਨੇ, ਉਹ ਵੀ ਤੁਹਾਨੂੰ ਦਿਖਾਵਾਂ, ਬਾਅਦ 'ਚ ਦੇ ਦਾਂਗਾ ਤੁਹਾਨੂੰ।
ਠੀਕ ਹੈ ਜੀ।
ਤਾਂ ਮੈਂ ਹੁਣ ਕਹਿ ਤਾਂ ਸਕਦਾ ਨਹੀਂ, ਉੱਥੇ ਬੋਲਿਆ ਤਾਂ ਬੋਲ ਨਹੀਂ ਸਕਦੇ, ਇੰਨਾ ਭੈ ਹੁੰਦਾ ਸੀ ਉਹਨਾਂ ਦਾ, ਕਿਹਨੂੰ ਕਹਿੰਦੇ ਨਾ ਕੋਈ ਮੈਨੂੰ ਇੰਨਾ ਜ਼ਿਆਦਾ ਜਾਣਦਾ ਵੀ ਸੀ ਉੱਥੇ।
ਹੂੰ। ਹੂੰ।
ਮੇਰੇ ਮਨ 'ਚ ਚੱਲੀ ਜਾਏ ਵੀ ਮੈਂ ਵੀ ਬਾਬਾ ਜੀ ਨਾਲ ਫੋਟੋ ਖਿਚਾਉਣੀ ਸੀ।
ਹੂੰ।
ਤਾਂ ਮੈਂ ਤਾਂ ਮੱਥਾ ਟੇਕ ਕੇ ਪਿੱਛੇ ਖੜ੍ਹ ਗਿਆ।
ਹੂੰ।
ਚਲੋ ਸਾਰਿਆਂ ਦੀ ਫੋਟੋ ਹੋ ਗਈ। ਉਹ ਫੋਟੋਗ੍ਰਾਫਰ ਅਸੀਂ ਲੰਗਰ 'ਚ ਜਦੋਂ ਬੈਠੇ ਨਾ, ਸਾਡੇ ਕੋਲ ਆ ਗਿਆ। ਬਾਬਾ ਜੀ ਨੂੰ ਦੱਸਣ ਲੱਗ ਗਿਆ ਵੀ ਤੁਹਾਡੀਆਂ ਫੋਟੋਆਂ ਵੀ ਮੈਂ ਤੁਹਾਨੂੰ ਭੇਜ ਦਾਂਗਾ।
ਹੂੰ।
ਦੱਸਦਾ ਦੱਸਦਾ ਮੈਨੂੰ ਕਹਿੰਦਾ, ਵੀਰ ਜੀ ਤੁਹਾਡੀ ਫੋਟੋ ਬੜੀ ਸੋਹਣੀ ਆਈ। ਮੈਂ ਕਿਹਾ ਮੇਰੀ ਫੋਟੋ ਤੂੰ ਕਦੋਂ ਖਿੱਚ ਲਈ?
ਹੂੰ।
ਕਹਿੰਦਾ ਮੈਂ ਚੋਰੀ ਚੋਰੀ ਖਿੱਚ ਲਈ ਜਦੋਂ ਤੁਸੀਂ ਮੱਥਾ ਟੇਕ ਰਹੇ ਸੀ। ਇਹ ਉਦੋਂ ਦੀ ਫੋਟੋ ਹੈ।
ਹੂੰ। ਠੀਕ ਹੈ ਗੁਰੂ।
ਸੋ ਮੇਰੀ ਜ਼ਿੰਦਗੀ ਦਾ ਹੋਰ ਵੀ ਕਈ ਸਰੂਪ ਹੈ ਹੈਗੇ ਨੇ, ਹਾਂ, ਉਹ ਕੁਛ ਸਮੇਂ ਨਾਲ ਮਿਲ ਜਾਣਗੇ ਆਪਾਂ ਨੂੰ।
ਹੂੰ। ਹੂੰ।
ਅਤੇ ਆਹ ਫਿਰ ਉਦੋਂ ਦਾ ਤੋਹਫਾ ਹੈ, ਪਤਾ ਹੀ ਨਹੀਂ ਸੀ, ਅਨਐਕਸਪੈਕਟਿਡ।
ਹੂੰ। ਹੂੰ।
ਇਸੇ ਤਰ੍ਹਾਂ ਹੀ ਹੋਇਆ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਨਾਲ।
ਹੂੰ।
ਉਹਨਾਂ ਨਾਲ ਅਸੀਂ ਛੋਟੇ ਹੁੰਦੇ ਬਹੁਤ ਉਹਨਾਂ ਦਰਸ਼ਨ ਕੀਤੇ ਨੇ, ਗੰਡੂਆ ਸਾਹਿਬ ਦੀਵਾਨ ਬਹੁਤ ਲੱਗਦੇ ਹੁੰਦੇ ਸੀ। ਤਾਂ ਮੈਨੂੰ ਵੀ ਨਹੀਂ ਪਤਾ ਵੀ ਮੇਰੀ ਉਹਨਾਂ ਨਾਲ ਕੋਈ ਫੋਟੋ ਖਿੱਚੀ ਹੋਈ ਹੈ।
ਠੀਕ ਹੈ ਜੀ।
ਜਦੋਂ ਬਾਬਾ ਜੀ ਗੰਡੂਆਂ ਵਾਲੇ ਸਰੀਰ ਛੱਡ ਗਏ, ਉਸ ਤੋਂ ਬਾਅਦ ਮੇਰੇ ਕੋਲ ਦਸ ਪੰਦਰਾਂ ਦਿਨਾਂ ਬਾਅਦ ਮੈਂ ਇੱਥੇ ਬੈਠਾ ਫੋਨ ਦੇਖ ਰਿਹਾ ਸੀ, ਇੱਕ ਸਰੂਪ ਆਇਆ।
ਹੂੰ।
ਉਹ 'ਚ ਬਾਬਾ ਜੀ ਗੰਡੂਆ ਸਾਹਿਬ ਵਾਲੇ ਇੱਦਾਂ ਐਂ ਬੈਠੇ ਸਜੇ ਹੋਏ ਨੇ ਅਤੇ ਪਿੱਛੇ ਇੱਕ ਬੱਚਾ ਖੜ੍ਹਾ ਹੈ, ਚਿੱਟਾ ਚੋਲਾ ਚਿੱਟੀ ਦਸਤਾਰ।
ਹੂੰ।
ਮੈਂ ਕਿਹਾ ਵੀ ਜਦੋਂ ਮੈਂ ਗੌਰ, ਮੈਂ ਇਹ ਤਾਂ ਮੇਰੀ ਫੋਟੋ ਹੈ।
ਕਿਹਨੇ ਖਿੱਚੇ? ਹੂੰ।
ਫਿਰ ਮੈਂ ਮਾਤਾ ਜੀ ਨੂੰ ਦਿਖਾਈ, ਮਾਤਾ ਜੀ ਕਹਿੰਦੇ ਇਹ ਤਾਂ ਚੋਲਾ ਜਿਹੜਾ ਤੂੰ ਪਾਇਆ ਹੋਇਆ ਇਹ ਮੇਰੇ ਹੁਣ ਵੀ ਮੈਂ ਸਾਂਭਿਆ ਹੋਇਆ ਛੋਟੇ ਹੁੰਦੇ ਦਾ। ਉਹ ਵੀ ਦੇਖੋ ਸੇਮ ਘਟਨਾਵਾਂ ਕਿਵੇਂ ਰਲ ਗਈਆਂ।
ਹੂੰ।
ਉਹ ਫੋਟੋ ਦਾ ਵੀ ਮੈਨੂੰ ਨਹੀਂ ਸੀ ਪਤਾ ਬਿਲਕੁਲ।
ਹੂੰ।
ਫਿਰ ਮੈਂ ਕਢਾ ਕੇ ਉੱਧਰ ਲਾਈ ਆ ਉਹ, ਉਹ ਵੀ ਉਹਨਾਂ ਨਾਲ ਇੱਕ ਯਾਦਗਾਰ।
ਹੂੰ।
ਬਾਬਾ ਜੀ ਗੰਡੂਆ ਸਾਹਿਬ ਵਾਲੇ ਬਹੁਤ ਉੱਥੇ ਵੀ ਦੀਵਾਨ, ਉਹਨਾਂ ਨੇ ਬਹੁਤ ਦੀਵਾਨ ਲਾਉਣੇ, ਉਹਨਾਂ ਦੇ ਵੀ ਆਡੀ ਲੀਲਾ ਮਹਾਂਪੁਰਸ਼ਾਂ ਸੰਤ ਸਮੂਹ ਅਨੇਕ ਮਤੀ ਕੇ, ਕੋਈ ਸਾਧੂਆਂ ਦੀ ਇਹ ਭੇਤ ਨਹੀਂ ਪਾ ਸਕਦਾ।
ਹੂੰ।
ਹੁਣ ਆਹ ਦੇਖੋ ਜਿੰਨਾ ਕੁਛ ਚੱਲ ਰਿਹਾ ਵਰਤਾਰਾ, ਕਿੰਨੇ ਫਲੱਡ ਆਏ ਨੇ।
ਹੂੰ। ਹੂੰ। ਹੂੰ।
ਬਾਬਾ ਜੀ ਹੰਸਾਲੀ ਵਾਲੇ ਤਾਂ ਬਚਨ ਕਰਦੇ ਹੀ ਹੁੰਦੇ ਸੀ, ਭਾਈ ਸਮਾਂ ਸਮਾਂ ਭਿਆਨਕ ਹੈ ਅਤੇ ਚੰਗਾ ਨਹੀਂ, ਵਾਹਿਗੁਰੂ ਦਾ ਭਜਨ ਕਰੋ, ਪਾਠ ਕਰੋ।
ਬਹੁਤ ਭਿਆਨਕ ਆਉਣ ਵਾਲਾ। ਹੂੰ।
ਬਾਬਾ ਜੀ ਹੰਸਾਲੀ ਵਾਲੇ ਹਰ ਵੀਰਵਾਰ ਨੂੰ ਦੂਖਨਿਵਾਰਨ ਸਾਹਿਬ ਤੋਂ ਪੰਜ ਪਿਆਰੇ ਆਉਂਦੇ ਸੀ, ਉਹਨਾਂ ਤੋਂ ਅਰਦਾਸ ਕਰਾਉਂਦੇ ਹੁੰਦੇ ਸੀ, ਭਾਈ ਐਟਮ ਸ਼ਕਤੀਆਂ ਨਾ ਹੀ ਚੱਲਣ, ਜਿਹੜੇ ਬੰਬ ਬਣੇ ਨੇ ਵੱਡੇ ਵੱਡੇ, ਭਾਈ ਸ਼ਾਂਤੀ ਬਣੀ ਰਹੇ, ਅਰਦਾਸ ਕਰੋ।
ਹੂੰ। ਠੀਕ ਹੈ ਜੀ।
ਉਹਨਾਂ ਨੂੰ ਦਿਸਦਾ ਹੈ ਅੱਗੇ ਕੁਛ, ਤਾਂ ਉਹ ਅਰਦਾਸਾਂ ਬੇਨਤੀਆਂ ਕਰਾਉਂਦੇ ਸੀ, ਭਾਈ ਦੁਨੀਆ ਇਸ ਟਾਈਮ ਬਰੂਦ 'ਤੇ ਬੈਠੀ ਹੈ।
ਹੂੰ। ਹੂੰ, ਇਹ ਤਾਂ ਹੈ ਫਿਰ।
ਤਾਂ ਉਹ ਇਸ ਤਰ੍ਹਾਂ ਬੇਨਤੀਆਂ ਕਰਾਉਂਦੇ ਹੁੰਦੇ ਸੀ। ਔਰ ਇਹ ਕਮਾਈਆਂ ਵਾਲੇ ਬਚਨ ਕਰ ਸਕਦੇ ਨੇ, ਇੱਕ ਉਹਨਾਂ ਸੁਣ ਸੁਣਾ ਕੇ ਤਾਂ ਹਰੇਕ ਹੀ ਕਰ ਸਕਦਾ ਹੈ।
ਹੂੰ।
ਜਿਵੇਂ ਕਿਸੇ ਦਾ ਸੁਣ ਕੇ ਮੈਂ ਤੁਹਾਨੂੰ ਸੁਣਾਦਾ, ਇਹ ਦੱਸਾਂ ਨਾ ਮੈਂ ਕਿਹਦਾ ਸੁਣਿਆ ਹੈ, ਉਹ ਤਾਂ ਜਿਵੇਂ ਇੱਕ ਪੰਜਾਬੀ ਦੀ ਇੱਕ ਆਪਾਂ ਆਮ ਗੱਲ ਕਰੀਏ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਉਹ ਇਹੋ ਜਿਹੀ ਗੱਲ ਹੋ ਜਾਂਦੀ।
ਹੂੰ। ਹਾਂਜੀ। ਹੂੰ। ਹੂੰ।
ਪਰ ਇਹ ਜਿਹੜੇ ਕਮਾਈਆਂ ਵਾਲੇ ਨੇ, ਠਣਕਾ ਕੇ ਬਚਨ ਕਰਨਾ, ਠਣਕਾ ਕੇ ਗੱਲ ਕਰਨੀ।
ਹੂੰ।
ਬਾਬਾ ਜੀ ਗੰਢੂਆਂ ਵਾਲਿਆਂ ਦੇ ਤੁਸੀਂ ਔਨ ਰਿਕਾਰਡ ਹੈ, ਸੁਣ ਸਕਦੇ ਹੋ।
ਹੂੰ। ਹੂੰ। ਹੂੰ।
ਉਹਨਾਂ ਨੇ ਦੋ ਹਜ਼ਾਰ ਦਸ 'ਚ ਹੀ ਬਚਨ ਕਰਤਾ ਸੀ ਵੀ ਉਹ ਦੇਖੋ ਵੀਡੀਓ 'ਚ ਸੁਣ ਆਪਾਂ ਸੁਣ ਸਕਦੇ ਹਾਂ ਵੀ ਦਸ ਦਸ ਚੱਲਦਾ, ਗਿਆਰਾਂ ਆਉਣੇ ਵਾਲਾ, ਅਠਾਰਾਂ ਤੱਕ ਤੁਹਾਡੇ ਸਭ ਦੇ ਕੰਮ ਕਾਰਜ ਹੋ ਜਾਣਗੇ, ਤੇਈ ਚੌਵੀ 'ਚ ਮੈਂ ਲੰਘ ਜਾਣਾ, ਜੇ ਮੈਂ ਕਿਤੇ ਹੋਇਆ ਮੈਨੂੰ ਹਾਕ ਮਾਰ ਕੇ ਪੁੱਛ ਲਿਓ।
ਹੂੰ। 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 ਹਾਕਮ। ਹੂੰ।
ਫਿਰ ਉਹਨਾਂ ਨੇ ਕਿਹਾ ਪੱਚੀ 'ਚ ਜਲੇ ਜਲ ਹੋ ਜਾਣਾ।
ਹੂੰ।
ਦੇਖੋ ਇਹ ਠਣਕਾ ਕੇ ਬਚਨ ਕਰਨਾ, ਇਹ ਕਮਾਈਆਂ ਨਾਲ ਹੀ ਹੁੰਦਾ, ਬਿਨਾਂ ਕਮਾਈ ਤੋਂ ਕਿਵੇਂ ਕੋਈ ਇਹ ਨਹੀਂ ਦੱਸ ਸਕਦਾ ਵੀ ਮੈਂ ਪਰਸੋਂ ਸਬਜ਼ੀ ਕਾਹਦੀ ਖਾਧੀ ਸੀ, ਲੋਕ ਇਹ ਭੁੱਲ ਜਾਂਦੇ,
ਹੂੰ। ਹੂੰ। ਹੂੰ, ਭੁੱਲ ਜਾਂਦੀ।
ਇਹ ਵੀ ਨਹੀਂ ਦੱਸ ਸਕਦੇ ਆਪਾਂ ਵੀ ਪਰਸੋਂ ਸਬਜ਼ੀ ਕਾਹਦੀ ਖਾਧੀ ਸੀ।
ਹੂੰ।
ਤਾਂ ਆਉਣ ਵਾਲਾ ਸਮਾਂ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਆਉਣ ਵਾਲਾ ਸਮਾਂ ਦੱਸਣਾ, ਇਹ ਕਿਸੇ ਕਮਾਈ ਵਾਲੇ ਦੇ ਹਿੱਸੇ।
ਹੂੰ।
ਪਤਾ ਨਹੀਂ ਕਦੋਂ ਦੀਆਂ ਰੂਹਾਂ ਚੱਲੀਆਂ ਹੋਈਆਂ ਨੇ, ਕਿਹੜੇ ਯੁੱਗਾਂ ਤੋਂ ਤਪੱਸਿਆ ਕਰਦੇ ਆ ਰਹੇ ਨੇ।
ਹੂੰ।
ਇੱਕ ਜਨਮ ਦੀ ਤਾਂ ਖੇਡ, ਇੱਕ ਜਨਮ ਦਾ ਬਹਿਣਾ ਹੀ ਨਹੀਂ ਆਉਂਦਾ।
ਹੂੰ।
ਤਾਂ ਬਹੁਤ ਵੱਡੀਆਂ ਕਮਾਈਆਂ ਵਾਲੀਆਂ ਬਾਤਾਂ ਹਨ ਇਹ। ਸੋ ਬਾਬਾ ਜੀ ਹੰਸਾਲੀ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ, ਸੰਤ ਬਾਬਾ ਪਰਮਜੀਤ ਸਿੰਘ ਜੀ ਹੰ ਹੰਸਾਲੀ ਵਾਲੇ ਜਿਹੜੇ ਹੁਣ ਮੌਜੂਦਾ ਮੁਖੀ ਨੇ।
ਹੂੰ।
ਸੋ ਇਹ ਤਾਂ ਦਰਗਾਹੀ ਰੂਹਾਂ ਨੇ।
ਜਿਹੜੀਆਂ ਦਰਗਾਹ ਤੋਂ ਪਰਮੇਸ਼ਰ ਜਿਨ੍ਹਾਂ ਦੀ ਡਿਊਟੀ ਲਾ ਕੇ ਭੇਜਦਾ।
ਹੂੰ।
ਇਹ ਜਿਸ ਤਰ੍ਹਾਂ ਆਪਾਂ ਕਿਸੇ ਨੂੰ ਕੋਈ ਕੰਮ ਦਈਏ, ਉਹ ਵਧੀਆ ਕੰਮ ਕਰੇ, ਆਪਾਂ ਉਹਨੂੰ ਫਿਰ ਵੀ ਕੰਮ ਦਿੰਦੇ ਹਾਂ।
ਹੂੰ। ਹੈ ਵੀ ਸਹੀ ਹੈ।
ਇਹ ਉਹ ਰੂਹਾਂ ਨੇ ਜਿਨ੍ਹਾਂ ਨੇ ਪਤਾ ਨਹੀਂ ਜੁੱਗਾਂ ਜੁੱਗਾਂ ਤੋਂ ਕਿੰਨੀ ਪਰਮੇਸ਼ਰ ਦੀ ਸੇਵਾ ਕੀਤੀ, ਉਹਨਾਂ ਨੂੰ ਫਿਰ ਦੁਬਾਰਾ ਦੁਬਾਰਾ ਉਹਨਾਂ ਦੀ ਡਿਊਟੀ ਲੱਗ ਰਹੀ ਹੈ, ਤੁਸੀਂ ਫੇਰ ਜਾਓ, ਤੁਸੀਂ ਫੇਰ ਜਾਓ, ਇਹ ਤੁਹਾਡੇ ਵੱਸ ਦਾ ਹੀ ਹੈ।
ਹੂੰ। ਤੁਹਾਡੇ ਵਾਸਤੇ।
ਇਹ ਕੁਛ ਗਿਣਵੀਆਂ ਚੁਣਵੀਆਂ ਰੂਹਾਂ ਨੇ, ਬਾਕੀ ਤੁੱਕਾ ਚਲੋ ਜਿਵੇਂ ਕਿਸੇ ਦਾ ਚੱਲ ਰਿਹਾ ਠੀਕ ਹੈ।
ਹੂੰ। ਹੂੰ।
ਤਾਂ ਇਹ ਤਾਂ ਜਿਵੇਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਸੀ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਜੀ, ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ।
ਹੂੰ। ਹੂੰ।
ਇਹ ਕੁਛ ਰੂਹਾਂ ਜਿਹੜੀਆਂ ਸੰਸਾਰ 'ਤੇ ਇਹ ਦਰਗਾਹੀ ਰੂਹਾਂ ਨੇ।
ਦਰਗਾਹੀ ਰੂਹ ਨੇ, ਠੀਕ ਹੈ।